ਮਾਛ ਦਿਗਿੰਦਰ ਸਿੰਘ ਜੀ ਅਚਲਿਏ ਜੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਕਿਰਪਾ ਕਰਕੇ ਹੋਲੇ ਮਹੱਲੇ ਦੇ ਜਿਹੜਾ ਤਿਉਹਾਰ ਮਨਾਉਣ ਦੀ ਜਿਹੜੀ ਰਵਾਇਤ ਚਾਲੂ ਕੀਤੀ ਉਸ ਰਵਾਇਤ ਦੇ ਵਿੱਚ ਬਟਾਲੇ ਦੀਆਂ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਸੁਲਖਣੀ ਜੀ ਚੈਰੀਟੇਬਲ ਟਰਸਟ ਵੱਲੋਂ ਇਹ 8ਵਾਂ ਮਹਾਨ ਨਗਰ ਕੀਰਤਨ ਜਿਹੜਾ ਹੈ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਅਲੋਕਨ ਨਜ਼ਾਰਿਆਂ ਵਿੱਚ ਆਪਣਾ ਜਿਹੜਾ ਹੈ ਦ੍ਰਿਸ਼ ਵੇਖ ਕੇ ਤੇ ਬਾਗੋ ਬਾਗ ਹੋਣਗੇ ਇਹ ਨਾ ਕੋਈ ਲੰਮ ਲਖ ਸਰੀ ਜਗ੍ਹਾ ਤੇ ਮਨਾਇਆ ਜਾਂਦਾ ਪਰ ਖਾਲਸੇ ਦੀ ਧਰਤੀ ਦਾ ਲੋਕ ਨਜ਼ਾਰਾ ਵੱਖਰਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਬਖਸ਼ਿਸ਼ ਕਰਕੇ ਕਿਉਂਕਿ ਜਿਹੜੀ ਹੋਲੀ ਉਸ ਵੇਲੇ ਮਨਾਈ ਜਾਂਦੀ ਸੀ ਤੇ ਉਹਦੇ ਵਿੱਚ ਜਿਹੜੀਆਂ ਰਵਾਇਤਾਂ ਕੁਝ ਇਹੋ ਜੀਆਂ ਘਟਨਾ ਆ ਗਈਆਂ ਜਿਸ ਕਾਰਨ ਗੋਬਿੰਦ ਸਿੰਘ ਮਹਾਰਾਜ ਨੇ ਖਵੱਲਾ ਮਹੱਲੇ ਰ ਮਹੱਲੇ ਰ ਮਤਲਬ ਇਹ ਹੋਏ ਕਿ ਹੱਲਾ ਕਰਨਾ ਤੇ ਖਾਲਸੇ ਨੂੰ ਜਿਹੜਾ ਹੈ ਉਹਨਾਂ ਨੇ ਇਸ ਹੋਲੇ ਮਹੱਲੇ ਦੇ ਵਿੱਚ ਆਪਸ ਦੇ ਵਿੱਚ ਜੰਗਜੂ ਜਿਹੜੇ ਕਰਤਬਸਣ ਉਹ ਦਿਖਾ ਕੇ ਤੇ ਖਾਲਸੇ ਨੂੰ ਹੋਲੇ ਮਹੱਲੇ ਦੇ ਵਿੱਚ ਮਨਾਉਣ ਲਈ ਪ੍ਰਯਤਨ ਕੀਤਾ ਜੀ ਹਾਂਜੀ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ ਕਿਸ ਤਰ੍ਹਾਂ ਦਾ ਨਾਨਕ ਦਾ ਅਕੀਰ ਦਾਸਾਂ ਲੈ ਕੇ ਚੱਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਆਨੰਦ ਬਹੁਤ ਆ ਰਿਹਾ ਵਾਹਿਗੁਰੂ ਜੀ ਮਾਰੇ ਦੀ ਧਰਤੀ ਦਾ ਚੱਲੇ ਆ ਸ੍ਰੀ ਕੇਸਗੜ੍ਹ ਸਾਹਿਬ ਤੇ ਖੁਸ਼ੀਆਂ ਅਰਦਾਸ ਸਭ ਨੂੰ ਇਹ ਕਰਦੇ ਆ ਸਰਬ ਦਾ ਸਰਬ ਦਾ ਭਲਾ ਮੰਗਦੇ ਆ ਅਰਦਾਸ ਵੀ ਅਸੀਂ ਇਹ ਹੀ ਕਰਦੇ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬ ਦਾ ਭਲਾ ਇਹ ਹੀ ਅਰਦਾਸ ਕਰ ਰਹੇ ਆ ਸਾਰਿਆਂ ਦੇ ਝੋਲਿਆਂ ਚ ਅਰਦਾਸ ਖੁਸ਼ੀਆਂ ਪ੍ਰਾਪਤ ਹੋਣ ਦੁੱਖ ਦਾ ਦੁੱਖ ਦੂਰ ਹੋਵੇ ਤੇ ਇਹ ਹੀ ਅਰਦਾਸ ਸਾਡੀ ਵਾਹਿਗੁਰੂ ਜੀ ਗੁਰਪ੍ਰੀਤ ਸਿੰਘ ਜੀ ਜਾ ਰਿਹਾ ਕਿੱਥੇ ਜਾ ਰਿਹਾ ਔਰ ਕਿੰਨੇ ਦਿਨਾਂ ਚ ਪਹੁੰਚੇਗਾ ਕੀ ਕਰਨ ਜਾ ਰਿਹਾ ਤੇ ਜੀ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਮਾਤਾ ਸੁਲਖਣੀ ਜੀ ਨਿਸ਼ਕਾਮ ਚੈਰੀਟੇਬਲ ਟਰਸਟ ਬਟਾਲਾ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋ ਰਿਹਾ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਟਟਿਆਰਾ ਮੁਹੱਲਾ ਬਟਾਲਾ ਤੋਂ ਆਰੰਭ ਹੋ ਕੇ ਅੱਜ ਰਾਤ ਦੇ ਪੜਾ ਜੋ ਕਿ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਪਾਸ਼ਾ ਜੀ ਸਤਮੀ ਮਾਲਪੁਰ ਵਿ ਕੱਲ ਨੂੰ ਉਥੋਂ ਆਰੰਭਤਾ ਕਰਕੇ ਅਸੀਂ ਸ੍ਰੀ ਆਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਮਨਾਉਣ ਜਾ ਰਹੇ ਹਾਂ ਜੀ। ਫੁੱਲ ਤਿਆਰੀ ਹੈ ਜੀ ਰੰਗ ਗੁਲਾਲ ਜੋ ਵੀ ਉੱਥੇ ਸਮਾਨ ਚਾਹੀਦਾ ਸਾਜੋ ਸਮਾਨ ਸਾਰੇ ਤਿਆਰ ਹੈ ਜੀ। ਆਪਸ਼ੇ ਦੀ ਧਰਤੀ ਤੇ ਜਾ ਕੇ ਮਨਾਉਣ ਲੱਗੇ ਆਪਾਂ। ਹਾਂਜੀ ਵਾਹਿਗੁਰੂ। ਮਾਛ ਜਗਿੰਦਰ ਸਿੰਘ ਅਤਲੀਏ ਕੀ ਕਹਿਣਾ ਚਾਹੋਗੇ ਅੱਜ ਦੇ ਸੁਭਾਨ ਨਗਰ ਫੀਸਟਵਲ ਬਾਰੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਕਿਰਪਾ ਕਰਕੇ ਹੋਲੇ ਮਹੱਲੇ ਦੇ ਜਿਹੜਾ ਤਿਉਹਾਰ ਮਨਾਉਣ ਦੀ ਜਿਹੜੀ ਰਵਾਇਤ ਚਾਲੂ ਕੀਤੀ ਉਸ ਰਵਾਇਤ ਦੇ ਵਿੱਚ ਬਟਾਲੇ ਦੀਆਂ ਸਮੂਹ ਸਾ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਸੁਲਖਣੀ ਜੀ ਚੈਰੀਟੇਬਲ ਟਰਸਟ ਵੱਲੋਂ ਇਹ 8ਵਾਂ ਮਹਾਨਗਰ ਕੀਰਤਨ ਜਿਹੜਾ ਹੈ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਅਲੋਕਨ ਨਜ਼ਾਰਿਆਂ ਵਿੱਚ ਆਪਣਾ ਜਿਹੜਾ ਹੈ ਦ੍ਰਿਸ਼ ਵੇਖ ਕੇ ਤੇ ਬਾਗੋ ਬਾਗ ਹੋਣਗੇ ਜਗਤ ਨੂੰ ਲੰਮ ਲੰਬ ਸਰੀ ਜਗਤ ਮਨਾਇਆ ਜਾਂਦਾ ਪਰ ਖਾਲਸੇ ਦੀ ਧਰਤੀ ਦਾ ਲੋਕਿਕ ਨਜ਼ਾਰਾ ਹੀ ਵੱਖਰਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਬਖਸ਼ਿਸ਼ ਕਰਕੇ ਕਿਉਂਕਿ ਜਿਹੜੀ ਹੋਲੀ ਉਸ ਵੇਲੇ ਮਨਾਈ ਜਾਂਦੀ ਸੀ ਤੇ ਉਹਦੇ ਵਿੱਚ ਜਿਹੜੀਆਂ ਰਵਾਇਤਿ ਕੁਝ ਇਹੋ ਜਿਹਾਂ ਘਾਟਾਂ ਆ ਗਈਆਂ ਜਿਸ ਕਾਰਨ ਗੋਬਿੰਦ ਸਿੰਘ ਮਹਾਰਾਜ ਨੇ ਖਵੱਲਾ ਮਹੱਲੇ ਰ ਮਹੱਲੇ ਰ ਮਤਲਬ ਇਹ ਹੋਏ ਕਿ ਹੱਲਾ ਕਰਨਾ ਤੇ ਖਾਲਸੇ ਨੂੰ ਜਿਹੜਾ ਹੈ ਉਹਨਾਂ ਨੇ ਇਸ ਹੋਲੇ ਮਹੱਲੇ ਦੇ ਵਿੱਚ ਆਪਸ ਦੇ ਵਿੱਚ ਜੰਗਜੂ ਜਿਹੜੇ ਕਰਤਬਸਣ ਉਹ ਦਿਖਾ ਕੇ ਤੇ ਖਾਲਸੇ ਨੂੰ ਹੋਲੇ ਮਹੱਲੇ ਦੇ ਵਿੱਚ ਮਨਾਉਣ ਲਈ ਪ੍ਰੇਰਿਤ ਕੀਤਾ ਜੀ ਹਾਂਜੀ ਗੁਰੂ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਕੀਰਤ ਦਾਸਾਂ ਲੈ ਕੇ ਚੱਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਆਨੰਦ ਬਹੁਤ ਆ ਰਿਹਾ ਵਾਹਿਗੁਰੂ ਜੀ ਮਾਰੇ ਦੀ ਧਰਤੀ ਦਾ ਚੱਲੇ ਆ ਸ੍ਰੀ ਕੇਸਗੜ੍ਹ ਸਾਹਿਬ ਤੇ ਖੁਸ਼ੀਆਂ ਅਰਦਾਸ ਸਭ ਨੂੰ ਇਹ ਕਰਦੇ ਆ ਸਰਬਦਾ ਸਰਬਤ ਦਾ ਭਲਾ ਮੰਗਦੇ ਆ ਅਰਦਾਸ ਵੀ ਅਸੀਂ ਇਹ ਹੀ ਕਰਦੇ ਆ ਨਾਨਕ ਨਾਮ ਚਰਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਇਹ ਹੀ ਅਰਦਾਸ ਕਰ ਰਹੇ ਆ ਸਾਰੇ ਦੇ ਝੋਲਿਆਂ ਚ ਅਰਦਾਸ ਖੁਸ਼ੀਆਂ ਪ੍ਰਾਪਤ ਹੋਣ ਦੁੱਖ ਦਾ ਦੁੱਖ ਦੂਰ ਹੋਵੇ ਤੇ ਇਹ ਹੀ ਅਰਦਾਸ ਸਾਡੀ ਵਾਹਿਗੁਰੂ ਜੀ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਸਿੰਘ ਜੀ ਇਹ ਨਗਰ ਕੀਰਤਨ ਕਿੱਦੇ ਵੱਲੋਂ ਕੱਢਿਆ ਜਾ ਰਿਹਾ ਕਿੱਥੇ ਜਾ ਰਿਹਾ ਔਰ ਕਿੰਨੇ ਦਿਨਾਂ ਚ ਪਹੁੰਚੇਗਾ ਕੀ ਕਰਨ ਜਾ ਰਿਹਾ ਇਹ ਜੀ ਸ਼੍ਰੀ ਅਨੰਦਪੁਰ ਸਾਹਿਬ ਹੌਲੇ ਹੌਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਮਾਤਾ ਸੁਲਖਣੀ ਜੀ ਨਿਸ਼ਕਾਮ ਚੈਰੀਟੇਬਲ ਟਰਸਟ ਬਟਾਲਾ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੰਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋ ਰਿਹਾ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਟਟਿਆਰਾ ਮੁਹੱਲਾ ਬਟਾਲਾ ਤੋਂ ਆਰੰਭ ਹੋ ਕੇ ਅੱਜ ਰਾਤ ਦੇ ਪੜਾ ਜੋ ਕਿ ਗੁਰਦੁਆਰਾ ਹਰੀਆਂ ਵੇਲਾ ਸਾਹਿਬ ਪਾਸ਼ਾਹੀ 7ਵੀਂ ਮਾਲਪੁਰ ਵਿਖੇ ਹੋਣਗੇ ਕੱਲ ਨੂੰ ਉੱਥੋਂ ਆਰੰਭਤਾ ਕਰਕੇ ਅਸੀਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਮ ਲਿਆ ਮਨਾਣ ਜਾ ਰਹੇ ਹਾਂ ਜੀ ਪੂਰੀ ਤਿਆਰੀ ਹੈ ਜੀ ਰੰਗ ਗੁਲਾਲ ਜੋ ਵੀ ਉੱਥੇ ਸਮਾਨ ਚਾਹੀਦਾ ਸਾਜ-ਸਮਾਨ ਸਾਰੇ ਤਿਆਰ ਹੈ ਜੀ ਆਲਸੀ ਦੀ ਧਰਤੀ ਤੇ ਜਾ ਕੇ ਮਨਾਉਣ ਲੱਗੇ ਆਪਾਂ ਹਾਂਜੀ ਵੈਰੀ